ਇੱਕ ਐਸਐਚਓ ਨੂੰ ਮਾਲਵਿੰਦਰ ਸਿੰਘ ਮਾਲੀ ਕਹਿੰਦੇ ਨੇ ਕਿ ਇੱਥੇ ਬੈਠ ਜਾਓ ਤੁਸੀਂ।
ਇੱਥੇ ਬੈਠ ਜਾਓ।
ਉਹ ਐਸਐਚਓ ਇਦਾਂ ਹੰਕਾਰ ਚ ਬੋਲਦਾ ਜਿੱਦਾਂ ਖੁਦ ਸੀਐਮ ਉਹਦੇ ਪਿੱਛੇ ਖੜਾ ਹੋਵੇ ਜਾਂ ਸੀਐਮ ਖੜਾ ਹੋਵੇ। ਉਹ ਕਹਿੰਦਾ, ਤੂੰ ਦੱਸੇਗਾ ਹੁਣ ਮੈਨੂੰ ਕਿੱਥੇ ਬੈਠਣਾ ਮੈਂ? ਤੇ ਇਹੀ ਮੋਹਾਲੀ ਪੁਲਿਸ ਹੈ ਜਿਹੜੀ ਇੱਕ ਗੈਂਗਸਟਰ ਦੀ ਇੰਟਰਵਿਊ ਕਰਾ ਰਹੀ ਹੈਗੀ punjab ਦੀ ਜੇਲ੍ਹ ਚੋਂ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੁੰਦੀ ਹੈ।
ਭਗਵੰਤ ਮਾਨ ਕੋਲ ਕੋਈ ਦਿਮਾਗ ਨਹੀਂ ਹੈਗਾ, ਬਸ ਜਿਹੜਾ ਇਹਦੇ ਖਿਲਾਫ ਬੋਲਦਾ ਸੋਸ਼ਲ ਮੀਡੀਆ ਤੇ, ਉਹਨੂੰ ਬਸ ਇਹ ਦਬਾਉਣ ਦੀ ਕੋਸ਼ਿਸ਼ ਜ਼ਰੂਰ ਕਰਦਾ।
ਅੱਜ ਗੱਲ ਕਰਾਂਗੇ ਮਾਲਵਿੰਦਰ ਸਿੰਘ ਮਾਲੀ ਦੀ, ਕਿਉਂਕਿ ਮਾਲਵਿੰਦਰ ਸਿੰਘ ਮਾਲੀ ਉਹ ਸ਼ਖਸ ਨੇ ਜੋ ਸਰਕਾਰਾਂ ਦੀਆਂ ਸਮੇਂ-ਸਮੇਂ ਤੇ ਜੋ ਕਾਰਗੁਜ਼ਾਰੀਆਂ ਨੇ ਉਹਨਾਂ ਤੇ ਚਾਨਣਾ ਪਾਉਂਦੇ ਰਹਿੰਦੇ ਆ। ਸਰਕਾਰਾਂ ਦੀਆਂ ਕਾਰਗੁਜ਼ਾਰੀਆਂ ਤੇ ਅਕਸਰ ਹੀ ਸਵਾਲ ਉੱਠਦੇ ਨੇ ਤੇ ਮਾਲਵਿੰਦਰ ਸਿੰਘ ਮਾਲੀ ਸਰਕਾਰ ਦੀ ਜੋ ਨਾਕਾਮ ਕੋਸ਼ਿਸ਼ਾਂ ਹੁੰਦੀਆਂ ਨੇ, ਜੋ ਕੋਸ਼ਿਸ਼ਾਂ ਕਰਦੀ ਆ ਸਰਕਾਰ, ਉਹ ਪੂਰ ਨਹੀਂ ਚੜ੍ਹਦੀਆਂ, ਉਹਨਾਂ ਤੇ ਮਾਲਵਿੰਦਰ ਸਿੰਘ ਮਾਲੀ ਅਕਸਰ ਸਵਾਲ ਚੁੱਕਦੇ ਆ, ਤੰਜ ਕੱਸਦੇ ਆ। ਤੇ ਮਾਲਵਿੰਦਰ ਸਿੰਘ ਮਾਲੀ ਨੂੰ ਇੱਕ ਬਹਾਨਾ ਬਣਾ ਕੇ ਉਹਨਾਂ ਤੇ ਪਰਚਾ ਦਰਜ ਕਰਕੇ ਇੱਕ ਗੈਂਗਸਟਰ ਦੀ ਤਰ੍ਹਾਂ ਉਹਨਾਂ ਨੂੰ ਘਰੋਂ ਚੱਕ ਕੇ ਜੇਲ੍ਹ ਵਿੱਚ ਸਿੱਟ ਦਿੱਤਾ ਗਿਆ ਹੈ। ਤੇ ਇਸ ਮਸਲੇ ਤੇ ਗੱਲ ਕਰਨ ਲਈ ਅੱਜ ਸਾਡੇ ਨਾਲ ਜਸਵੀਰ ਸਿੰਘ ਖੇੜੀ, ਐਡਵੋਕੇਟ ਜਸਵੀਰ ਸਿੰਘ ਖੇੜੀ ਸਾਡੇ ਨਾਲ ਮੌਜੂਦ ਨੇ। ਆਪਾਂ ਖੇੜੀ ਸਾਹਿਬ ਤੋਂ ਜਾਣ ਲੈਂਦੇ ਹਾਂ ਮਾਲਵਿੰਦਰ ਸਿੰਘ ਮਾਲੀ ਬਾਰੇ ਤੇ ਮਾਲਵਿੰਦਰ ਸਿੰਘ ਮਾਲੀ ਦੇ ਕੇਸ ਬਾਰੇ। ਖੇੜੀ ਸਾਹਿਬ, ਜਿਵੇਂ ਆਪਾਂ ਮਾਲਵਿੰਦਰ ਸਿੰਘ ਮਾਲੀ ਦੀ ਗੱਲ ਕਰਦੇ ਹਾਂ, ਇਦਾਂ ਹੀ ਬਹੁਤ ਲੋਕਾਂ ਤੇ ਸਰਕਾਰ ਨੇ, ਇਹ ਸਰਕਾਰ ਨੇ ਸਰਕਾਰ ਦੀਆਂ ਨਾਕਾਮੀਆਂ ਜੋ ਦੱਸਦੇ ਆ ਲੋਕਾਂ ਨੂੰ, ਬੋਲਣ ਵਾਲਿਆਂ ਤੇ ਪਰਚੇ ਦਰਜ ਕੀਤੇ ਆ, ਚਾਹੇ ਉਹ ਕੋਈ ਵੀ ਹੋਵੇ। ਤੇ ਮਾਲਵਿੰਦਰ ਸਿੰਘ ਮਾਲੀ ਤੇ ਪਰਚਾ ਦਰਜ ਹੋਇਆ। ਇਸ ਤਰੀਕੇ ਨਾਲ ਪਰਚਾ ਦਰਜ ਕਰਨ ਤੋਂ ਬਾਅਦ ਉਹਨਾਂ ਨੂੰ ਘਰੋਂ ਇਸ ਤਰੀਕੇ ਨਾਲ ਚੱਕਿਆ ਜਿੱਦਾਂ ਕਿਸੇ ਗੈਂਗਸਟਰ ਨੂੰ ਚੱਕਿਆ ਜਾਂਦਾ।
ਬਿਲਕੁਲ। ਦੇਖੋ ਜੀ, ਗੱਲ ਇਹ ਆ ਵੀ punjab ਜਿਹੜੀ ਸਰਕਾਰ ਹੈ ਇਸ ਟਾਈਮ, ਪੂਰਨ ਤੌਰ ਤੇ ਜਿਹੜੇ ਵੀ ਲੋਕ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਜਾਂ ਪ੍ਰਿੰਟ ਮੀਡੀਆ ਰਾਹੀਂ ਕੋਈ ਵੀ ਆਵਾਜ਼ ਜਿਹੜੀ punjab ਸਰਕਾਰ ਦੇ ਖਿਲਾਫ ਬੁਲੰਦ ਕਰ ਰਹੇ ਨੇ, ਜਾਂ ਖਿਲਾਫ ਨਹੀਂ ਕਹੂੰਗਾ ਕਿ ਜੋ ਉਹਨੇ ਪ੍ਰੋਮਿਸਸ ਕੀਤੇ ਨੇ punjab ਦੇ ਨਾਲ, punjab ਦੇ ਲੋਕਾਂ ਦੇ ਨਾਲ, ਉਹਨਾਂ ਨੂੰ ਚੁਟਕਲਿਆਂ ਦੇ ਲਈ ਪ੍ਰਭਾਵਿਤ ਕੀਤਾ, ਉਹਨੂੰ ਗੁੰਮਰਾਹ ਕੀਤਾ, ਉਹਨਾਂ ਚੀਜ਼ਾਂ ਨੂੰ ਜਿਹੜਾ ਵੀ ਇਨਸਾਨ ਉਹਦੇ ਉੱਤੇ ਬੁਲੰਦ ਕਰ ਰਿਹਾ ਆਪਣੇ ਸੋਸ਼ਲ ਮੀਡੀਆ ਰਾਹੀਂ punjab ਦੇ ਸਰਕਾਰ ਦੇ ਖੋਖਲੇ ਵਾਅਦਿਆਂ ਨੂੰ, ਤਾਂ ਉਹਨਾਂ ਦੇ ਉੱਤੇ ਤੰਜ ਆ ਜਿਹੜਾ ਪਿਛਲੇ ਢਾਈ ਸਾਲਾਂ ਤੋਂ ਜਦੋਂ ਦੀ ਸਰਕਾਰ ਨੇ ਸੋਵਰੀਨ ਪਾਵਰ ਗੈਟ ਕਰੀ ਆ, ਉਹ ਕੱਸਦੀ ਨਜ਼ਰ ਆ ਰਹੀ ਆ।
ਹੂੰ ਹੂੰ
ਭਾਵੇਂ ਉਹ ਸੁਖਪਾਲ ਸਿੰਘ ਖਹਿਰਾ ਜੀ ਹੋਣ, ਭਾਵੇਂ ਉਹ ਅਜੀਤ ਅਖਬਾਰ ਦੇ ਬਲਜਿੰਦਰ ਦਰਦੀ ਜੀ ਹੋਣ, ਦਰਦੀ ਜੀ ਹੋਣ, ਭਾਵੇਂ ਉਹ ਸਾਡੇ ਜਿਹੜੀ ਇੰਡੀਅਨ ਐਕਸਪ੍ਰੈਸ ਦੇ ਜਿਹੜੀ ਭੈਣ ਆਗੀ ਉਹ ਹੋਵੇ, ਉਹਨਾਂ ਤੇ ਹਮੇਸ਼ਾ ਹੀ ਇਹ ਸਰਕਾਰ ਨੇ ਉਹਦੀ ਆਵਾਜ਼ ਨੂੰ ਦਬਾਉਣ ਦੇ ਲਈ ਇਹ ਤੰਜ ਕਸੇ ਨੇ।
ਹੂੰ
ਪਰ ਮੈਂ ਕਹੂੰਗਾ ਕਿ ਮਾਲਵਿੰਦਰ ਸਿੰਘ ਮਾਲੀ ਜੀ ਇੱਕ ਉਹ ਇੰਟੈਲੈਕਚੁਅਲ ਪਰਸਨ ਨੇ, ਉਹ ਇੱਕ ਬੰਦੇ ਨੇ ਜਿਨ੍ਹਾਂ ਜਿਹੜੇ ਕਿ ਨਵਜੋਤ ਸਿੰਘ ਸਿੱਧੂ ਦੇ ਵੀ ਉਹ ਕੰਸਲਟਰ ਨੇ, ਸਲਾਹਕਾਰ ਨੇ।
ਉਹਨਾਂ ਬੰਦਿਆਂ ਦੇ ਉੱਤੇ ਇਹੋ ਜਿਹਾ ਸੰਗੀਨ ਅਮਿਤ ਜੈਨ ਵਰਗੇ ਵਿਅਕਤੀ ਦੁਆਰਾ ਇੱਕ ਮੋਹਾਲੀ ਦੇ ਵਿੱਚ ਰਿਪੋਰਟ ਦਰਜ ਕਰ ਦੇਣਾ ਕਿ ਵੀ ਉਸ ਇਨਸਾਨ ਨੇ ਹਿੰਦੂਆਂ ਦੀਆਂ ਭਾਵਨਾ ਨੂੰ ਭੜਕਾਇਆ, ਉਹਨੇ ਕੋਈ ਚੈਨਲ ਦੇ ਉੱਤੇ ਹਿੰਦੂਆਂ ਦੇ ਖਿਲਾਫ ਬਿਆਨ ਦਿੱਤਾ, ਮੈਂ ਕਹੂੰਗਾ ਕਿ ਬਹੁਤ ਵੱਡੀ ਨਲਾਇਕੀ ਆ।
ਜਦ ਕਿ ਇਦਾਂ ਦਾ ਕੋਈ ਬਿਆਨ ਅਜੇ ਤੱਕ ਸਾਹਮਣੇ
ਇਦਾਂ ਦਾ ਕੋਈ ਸਾਹਮਣੇ ਨਹੀਂ ਆਇਆ। ਉਹਨਾਂ ਨੇ ਕਿਹਾ ਵੀ ਮਾਲਵਿੰਦਰ ਜੀ ਨੇ ਵੀ ਮੇਰੀ ਕੋਈ ਵੀਡੀਓ ਤਾਂ ਦਿਖਾਓ ਵੀ ਜਿਹੜੀ ਤੁਸੀਂ ਮੇਰੀ ਸੋਸ਼ਲ ਮੀਡੀਆ ਤੇ ਪਈ ਹੋਵੇ ਜਾਂ ਮੇਰੇ ਵਿਚਾਰ ਸੋਸ਼ਲ ਮੀਡੀਆ ਤੇ ਪਏ ਹੋਣ, ਉਹ ਚੀਜ਼ਾਂ ਤੁਸੀਂ ਦਿਖਾਓ ਤਾਂ ਸਹੀ। ਪਰ ਉਹ ਚੀਜ਼ ਦਿਖਾਉਣ ਤੋਂ ਮੋਹਾਲੀ ਜਿਹੜੀ ਪੁਲਿਸ ਆ ਔਰ ਜਿਹੜਾ ਪੰਜਾਬ ਦੀ ਸਰਕਾਰ ਆ, ਉਹ ਦਿਖਾਉਣ ਤੋਂ ਗੁਰੇਜ਼ ਕਰ ਰਹੀ ਆ ਤੇ ਸਰੇਆਮ ਇੱਥੇ ਧੱਜੀਆਂ ਨੇ ਜਿਹੜੀਆਂ ਸਾਡੇ ਕਨਸਟੀਟਿਊਸ਼ਨ ਦੀਆਂ। ਮੈਂ ਕਹੂੰਗਾ ਕਿ ਸਾਡਾ ਇੱਕ ਫਰੀਡਮ ਆਫ ਸਪੀਚ ਆ ਗਈ, ਉਹਦੇ ਵਿੱਚ ਕਨਸਟੀਟਿਊਸ਼ਨ ਲਿਖਿਆ ਉੱਨੀ ਕਲੌਜ਼ ਇੱਕ ਕਲੌਜ਼ ਏ ਦੇ ਵਿੱਚ ਲਿਖਿਆ ਵੀ all citizens have shall have right to freedom to speech. ਉਹ ਆਪਣੀ ਸਪੀਚ ਰੱਖਦੇ ਨੇ, ਪਰ ਮੈਂ ਕਹੂੰਗਾ ਕਿ ਧੱਕਾ ਜਿਹੜੀ ਸਰਕਾਰ ਕਰ ਰਹੀ।
ਮਾਲਵਿੰਦਰ ਸਿੰਘ ਮਾਲੀ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ, ਉਹ ਸੁਬਾਹ ਆਪਣੇ ਭਰਾ ਦੇ ਘਰ ਸੀਗੇ।
ਬਿਲਕੁਲ।
ਭਰਾ ਦੇ ਘਰ ਜਦੋਂ ਪੁਲਿਸ ਪਹੁੰਚਦੀ ਹੈ ਤੇ ਇੱਕ ਐਸਐਚਓ ਨੂੰ ਮਾਲਵਿੰਦਰ ਸਿੰਘ ਮਾਲੀ ਕਹਿੰਦੇ ਨੇ ਕਿ ਇੱਥੇ ਬੈਠ ਜਾਓ ਤੁਸੀਂ, ਦੇਖੀਏ ਤੁਸੀਂ ਉਹ ਵੀਡੀਓ, ਕਹਿੰਦੇ ਆ ਕਿ ਇੱਥੇ ਬੈਠ ਜਾਓ ਆ ਕੇ, ਤੇ ਉਹ ਐਸਐਚਓ ਇਦਾਂ ਹੰਕਾਰ ਚ ਬੋਲਦਾ ਜਿੱਦਾਂ ਖੁਦ ਸੀਐਮ ਉਹਦੇ ਪਿੱਛੇ ਖੜਾ ਹੋਵੇ ਜਾਂ ਸੀਐਮ ਖੜਾ ਹੋਵੇ।
ਇੱਥੇ ਬੈਠ ਜਾਓ।
ਉਹ ਕਹਿੰਦਾ ਤੂੰ ਦੱਸੇਂਗਾ ਹੁਣ ਮੈਨੂੰ ਕਿੱਥੇ ਬੈਠਣਾ ਮੈਂ। ਇੱਕ ਸੀਨੀਅਰ ਪੱਤਰਕਾਰ ਨੂੰ, ਇੱਕ ਸੀਨੀਅਰ ਸਿਟੀਜ਼ਨ ਨੂੰ ਐਦਾਂ ਟਰੀਟ ਕਰ ਰਿਹਾ ਇੱਕ ਐਸਐਚਓ।
ਦੇਖੋ ਜੀ, ਤੁਸੀਂ ਇੱਕ ਚੀਜ਼ ਨੋਟ ਕਰੀ ਆ, ਪਿਛਲੇ ਸਮੇਂ ਤੋਂ ਸਰਕਾਰ ਜਿਵੇਂ ਬੀਜੇਪੀ ਸੱਤਾ ਚ ਆਈ ਆ, ਉਹਨੇ ਚੰਗੇ ਚੰਗੇ ਇੰਟੈਲੈਕਚੁਅਲ ਬੰਦੇ ਜੰਮੂ ਕਸ਼ਮੀਰ ਦੇ ਵਿੱਚ ਨਜ਼ਰਬੰਦ ਕਰਤੇ, ਉਹਨਾਂ ਤੇ ਤੰਜ ਕਸਿਆ ਗਿਆ, ਚੰਗੇ ਚੰਗੇ ਬੰਦਿਆਂ ਨੂੰ, ਬਹੁਤ ਸਾਰਿਆਂ ਨੂੰ ਮਾਰ ਵੀ ਦਿੱਤਾ ਪੱਤਰਕਾਰਾਂ ਨੂੰ। ਉਸੇ ਲੀਹ ਦੇ ਉੱਤੇ ਅੱਜ ਪੰਜਾਬ ਸਰਕਾਰ ਚੱਲ ਰਹੀ ਆ। ਜਦੋਂ ਖਹਿਰਾ ਸਾਹਿਬ ਕੋਲੇ ਗਏ, ਖਹਿਰਾ ਸਾਹਿਬ ਦੇ ਘਰ ਗਏ ਤਾਂ ਤੁਸੀਂ ਦੇਖੀ ਹੈ ਵੀਡੀਓ, ਉਸੇ ਤਰ੍ਹਾਂ ਹੀ ਮਾਲਵਿੰਦਰ ਮਾਲੀ ਜੀ ਸੇਮ ਉਹੀ ਹਾਲਾਤ ਹੁੰਦੇ ਨੇ, ਉਹਨਾਂ ਨੂੰ ਪਾਣੀ ਤੱਕ ਨਹੀਂ ਪੀਣ ਦਿੱਤਾ ਜਾਂਦਾ।
ਸੇਮ ਉਹੀ ਹਾਲਾਤ,
ਖਹਿਰਾ ਸਾਹਿਬ ਇੱਕ ਬਹੁਤ ਤਿੰਨ ਵਾਰੀ ਦੇ ਵਿਧਾਇਕ ਨੇ ਤੇ ਦੂਜੇ ਨੰਬਰ ਤੇ ਇੱਕ ਇੰਟੈਲੈਕਚੁਅਲ ਪਰਸਨ ਨੇ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੇ ਨੇ, ਉਹਨਾਂ ਤੋਂ ਪਾਣੀ ਦਾ ਗਲਾਸ ਵੀ ਖੋਇਆ ਗਿਆ। ਤੇ ਦੂਸਰੇ ਨੰਬਰ ਤੇ ਮਾਲਵਿੰਦਰ ਸਿੰਘ ਮਾਲੀ ਜੀ, ਉਹਨਾਂ ਇੱਕ ਇੰਟੈਲੈਕਚੁਅਲ ਬੰਦੇ ਨੇ, ਇੱਕ ਪੜ੍ਹੇ ਲਿਖੇ ਵਿਅਕਤੀ ਨੇ, ਪੱਤਰਕਾਰ ਨੇ, ਆਪਣੀ ਗੱਲ ਰੱਖਦੇ ਨੇ, ਲੋਕ ਸੁਣਦੇ ਨੇ, ਉਹਨਾਂ ਦੇ ਨਾਲ ਇੰਨਾ ਮਾੜਾ ਬੇ ਮਾੜਾ ਬਿਹੇਵ ਮੈਂ ਕਹੂੰਗਾ ਕਿ ਪੰਜਾਬ ਦੇ ਜਿਹੜੇ ਬਿਊਰੋਕਰੇਟ ਸਿਸਟਮ ਆ ਉਹਨੇ ਕੀਤਾਗਾ। ਮੈਂ ਕਹੂੰਗਾ ਪੰਜਾਬ ਸਰਕਾਰ ਦੀ ਸਭ ਤੋਂ ਵੱਡੀ ਨਲਾਇਕੀ।
ਦੂਜੇ ਪਾਸੇ ਇਹੀ ਮੋਹਾਲੀ ਪੁਲਿਸ ਹੈ ਜਿਹੜੀ ਇੱਕ ਗੈਂਗਸਟਰ ਦੀ ਇੰਟਰਵਿਊ ਕਰਾ ਰਹੀ ਹੈਗੀ ਪੰਜਾਬ ਦੀ ਜੇਲ੍ਹ ਚੋਂ, ਲਾਰਿਸ ਬਿਸ਼ਨੋਈ ਦੀ ਇੰਟਰਵਿਊ ਹੁੰਦੀ ਹੈ, ਤੇ ਜਿਹਨੇ ਨਾਲ ਇਦਾਂ ਦਾ ਟਰੀਟਮੈਂਟ ਕਰਨਾ ਹੈ ਉਹਦੀਆਂ ਇੰਟਰਵਿਊਆਂ ਕੀਤੀਆਂ ਜਾ ਰਹੀਆਂ ਨੇ, ਉਹਨੂੰ ਇੱਕ ਗੈਸਟ ਦੀ ਤਰ੍ਹਾਂ ਰੱਖਿਆ ਜਾ ਰਿਹਾ, ਤੇ ਇੱਕ ਸੀਨੀਅਰ ਸਿਟੀਜ਼ਨ ਨੂੰ ਗੈਂਗਸਟਰ ਵਾਲਾ ਬਿਹੇਵ। ਇਹ ਸਰਕਾਰ ਕਿਤੇ ਨਾ ਕਿਤੇ ਤਾਂ ਡਰੀ ਹੋਈ ਹੈ ਨਾ ਇਦਾਂ ਦੇ ਸਿੰਸੀਅਰ ਲੋਕਾਂ ਤੋਂ, ਇਦਾਂ ਦੇ ਸਮਾਜ ਚਿੰਤਕ ਲੋਕਾਂ।
ਮੈਂ ਇੱਕ ਵੱਡੀ ਗੱਲ ਕਹਾਂ ਜੀ ਤੁਹਾਨੂੰ ਹਰਪ੍ਰੀਤ ਜੀ, ਅੱਜ ਪੰਜਾਬ ਸਰਕਾਰ ਗੈਂਗਸਟਰਾਂ ਦੀ ਸਰਕਾਰ ਆ।
ਹੂੰ
ਕਿਵੇਂ? ਗੈਂਗਸਟਰਾਂ ਦੀਆਂ ਵੱਡੀਆਂ ਵੱਡੀਆਂ ਵੀਡੀਓ ਤੁਹਾਡੇ ਸਾਹਮਣੇ ਆਈਆਂ ਹੋਈਆਂ ਨੇ। ਲੋਕਾਂ ਨੇ ਦੇਖ ਲਿਆ ਵੀ ਕਿਹੜੇ ਪੁਲਿਸ ਸਟੇਸ਼ਨ ਦੇ ਵਿੱਚੋਂ, ਕਿਹੜੇ ਥਾਣੇ ਦੇ ਵਿੱਚੋਂ ਵਾਇਰਲ ਹੋਈ ਹੈ ਵੀਡੀਓ, ਸਾਰਾ ਕੁਝ ਖਮਿਆਜਾ ਸਾਹਮਣੇ ਨਿਕਲ ਕੇ ਆ ਗਿਆ। ਮੈਂ ਕਹੂੰਗਾ ਕਿ ਜੇ ਗੈਂਗਸਟਰਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਤਾਂ ਪੰਜਾਬ ਦੇ ਜਦੋਂ ਦੀ ਸਰਕਾਰ ਸੱਤਾ ਦੇ ਵਿੱਚ ਆਈ ਆ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਲੈ ਕੇ ਸੰਦੀਪ ਸਿੰਘ ਅੰਬੀਆਂ ਦੇ ਕਤਲ ਤੋਂ ਲੈ ਕੇ ਕਿੰਨੇ ਕਤਲ ਨੇ ਜਿਹੜੇ, ਔਰ ਸਾਡੇ ਬਲਾਕ ਪ੍ਰਧਾਨ ਕਾਂਗਰਸ ਪਾਰਟੀ ਦੇ ਮੋਗੇ ਵਾਲੇ, ਔਰ ਸਾਡੇ ਬਲਾਕ ਪ੍ਰਧਾਨ ਇੱਥੇ ਜਿਹੜਾ ਧਨੌਲੇ ਦਾ ਸੀ, ਉਹਦੇ ਗੋਲੀਆਂ ਮਾਰੀਆਂ ਗਈਆਂ। ਮੈਂ ਕਹੂੰਗਾ ਕਿ ਸਰਕਾਰ ਹੀ ਗੈਂਗਸਟਰਾਂ ਦੀ ਚੱਲ ਰਹੀ ਹੈ। ਮੈਂ ਤਾਂ ਕਹਿ ਨਹੀਂ ਰਿਹਾ ਵੀ ਇਹ ਇੰਟੈਲੈਕਚੁਅਲ ਬੰਦੇ ਚੱਲ ਰਹੀ ਹੈ, ਇੰਟੈਲੈਕਚੁਅਲ ਬੰਦੇ ਤਾਂ ਪਰਚੇ ਕਰ ਰਹੀ ਹੈ ਸਰਕਾਰ।
ਇਹ ਤਾਂ ਆਮ ਆਦਮੀ ਲੋਕਾਂ ਦੀ ਸਰਕਾਰ ਹੈ ਨਾ, ਆਮ ਆਦਮੀ ਤਾਂ ਨਹੀਂ ਗੈਂਗਸਟਰ।
ਇਹ ਨਹੀਂ, ਇਹ ਆਮ ਆਦਮੀ ਸਰਕਾਰ ਨਹੀਂ ਜੀ, ਇਹ ਬਦਲਾਅ ਦੀ ਸਰਕਾਰ ਆ। ਆਮ ਆਦਮੀ ਤਾਂ ਪੀੜਿਆ ਜਾ ਰਿਹਾ, ਆਮ ਆਦਮੀ ਪਾਰਟੀ ਦੇ ਰਾਸ਼ਨ ਕਾਰਡ ਕੱਟੇ ਜਾ ਰਹੇ ਨੇ, ਆਮ ਆਦਮੀ ਪਾਰਟੀ ਨੂੰ ਸਹੀ ਟਾਈਮ ਤੇ ਰਾਸ਼ਨ ਨਹੀਂ ਮਿਲ ਰਿਹਾ। ਆਮ ਵਿਅਕਤੀ ਤਾਂ ਅੱਜ ਜਿਹੜੀ ਪੰਡ ਆ ਜਿਹੜੀ ਇਹਨਾਂ ਨੇ ਇੱਕ ਲੱਖ ਕਰੋੜ ਦੇ ਕਰਜ਼ੇ ਦੀ ਭਾਰੀ ਕਰ ਦਿੱਤੀ ਹੈ। ਆਮ ਆਦਮੀ ਤਾਂ ਅੱਜ ਚੱਕੀ ਦੇ ਪੁੜਾਂ ਦੇ ਵਿਚਾਲੇ ਆਇਆ ਪਿਆ। ਅੱਜ ਆਮ ਆਦਮੀ ਪਾਰਟੀ ਸਰਕਾਰ ਨਹੀਂ, ਅੱਜ ਬਦਲਾਅ ਦੀ ਸਰਕਾਰ ਆ।
ਇੱਕ ਇੱਕ ਗੱਲ ਆਪਾਂ ਕਰੀਏ, ਜੇ ਮਾਲਵਿੰਦਰ ਸਿੰਘ ਮਾਲੀ ਦੀ ਕੇਸ ਦੀ ਆਪਾਂ ਗੱਲ ਕਰ ਰਹੇ ਹਾਂਗੇ, ਜੋ ਉਹਨਾਂ ਤੇ ਪਰਚਾ ਦਰਜ ਹੋਇਆ, ਧਰਮ ਦੀ ਆੜ ਲੈ ਕੇ ਪਰਚਾ ਦਰਜ ਕਰਾਇਆ ਗਿਆ ਇੱਕ ਵਿਅਕਤੀ ਵੱਲੋਂ, ਉਹ ਵਿਅਕਤੀ ਆਮ ਆਦਮੀ ਪਾਰਟੀ ਦਾ ਹੀ ਵਰਕਰ ਦੱਸਿਆ ਜਾ ਰਿਹਾ ਹੈਗਾ।
ਬਿਲਕੁਲ
ਤੁਹਾਨੂੰ ਲੱਗਦਾ ਹੈ ਕਿ ਧਰਮ ਦੀ ਆੜ ਲੈ ਕੇ ਜੋ ਮਾਲਵਿੰਦਰ ਸਿੰਘ ਮਾਲੀ ਤੇ ਪਰਚਾ ਦਰਜ ਕੀਤਾ ਗਿਆ, ਕਿ ਇਸ ਪਰਚੇ ਚੋਂ ਕੁਝ ਕੱਢਿਆ ਪਾਇਆ ਜਾਏਗਾ?
ਬਿਲਕੁਲ ਜੀ, ਇਹਦੇ ਵਿੱਚੋਂ ਕੁਝ ਵੀ ਨਹੀਂ ਕੱਢਿਆ ਪਾਇਆ ਜਾਣਾ, ਕਿਉਂਕਿ ਮੈਂ ਕਹੂੰਗਾ ਕਿ ਮਾਲਵਿੰਦਰ ਸਿੰਘ ਮਾਲੀ ਜੀ ਉਹ ਵਿਅਕਤੀ ਨੇ ਜਿਨ੍ਹਾਂ ਨੂੰ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਅੱਜ ਪੂਰਾ ਐ ਹਰ ਇੱਕ ਲੀਡਰ ਨੇ ਉਹਨਾਂ ਦੇ ਪੱਖ ਦੇ ਵਿੱਚ ਬਿਆਨਬਾਜ਼ੀ ਕੀਤੀ ਹੈ, ਚਾਹੇ ਲੀਡਰ ਵਿਰੋਧੀ ਧਿਰ ਦੇ ਵਿੱਚ ਹੀ ਨੇ। ਮਾਲਵਿੰਦਰ ਸਿੰਘ ਮਾਲੀ ਜੀ ਤਾਂ ਅਕਾਲੀਆਂ ਦੇ ਖਿਲਾਫ ਵੀ ਬੋਲਦੇ ਨੇ, ਮਾਲਵਿੰਦਰ ਸਿੰਘ ਮਾਲੀ ਤਾਂ ਹੋਰ ਪਾਰਟੀਆਂ ਦੇ ਖਿਲਾਫ ਵੀ ਬੋਲਦੇ ਨੇ, ਪਰ ਫਿਰ ਵੀ ਅਕਾਲੀ ਦਲ ਦੇ ਲੀਡਰਾਂ ਨੇ ਵੀ ਇਹ ਕਿਹਾ ਕਿ ਮਾਲਵਿੰਦਰ ਸਿੰਘ ਮਾਲੀ ਜੀ ਨਾਲ ਜਿਹੜਾ ਧੱਕਾ ਹੋਇਆ ਉਹ ਗਲਤ ਆ। ਪਰ ਜਿਹੜਾ ਉਹ ਜੈਨ ਤੋਂ, ਇਹਨਾਂ ਦੇ ਪਾਰਟੀ ਦੇ ਵਰਕਰ ਤੋਂ, ਜਿਹੜਾ ਇਹਨਾਂ ਨੇ ਮਤਲਬ ਕਿ ਅਮਿਤ ਜੈਨ ਤੋਂ ਐਫ ਆਈ ਆਰ ਲਾਂਚ ਕਰਾਈ ਗਈ ਹੈ ਉਸ ਮੋਹਾਲੀ ਦੇ ਵਿੱਚ, ਉਹ ਜਿਹੜੀ ਕਿ ਧਾਰਮਿਕ ਭਾਵਨਾਵਾਂ ਦੀ ਠੇਸ ਪਹੁੰਚਾਈ ਗਈ ਹੈ ਜੀ, ਹਿੰਦੂ ਭਰਾਵਾਂ ਦੇ ਖਿਲਾਫ ਬੋਲਿਆ ਗਿਆ ਜੀ, ਉਹ ਸਾਰਾ ਕੁਝ ਦਰਾਦਰ ਝੂਠ ਆ। ਤੁਹਾਨੂੰ ਹੀ ਪਤਾ ਕਿ ਪੰਜਾਬ ਸਰਕਾਰ ਆ ਗਈ, ਇਹ ਭਗਵੰਤ ਮਾਨ ਆ, ਇਹ ਕੁਝ ਵੀ ਕਰ ਸਕਦੇ ਨੇ।
ਹੁੰਦਾ ਤਾਂ ਇਦਾਂ ਹੀ ਆ, ਭਾਨੇ ਸਿੱਧੂ ਤੇ ਵੀ ਇਦਾਂ ਹੀ ਪਰਚੇ ਦਰਜ ਹੋਏ ਸੀਗੇ, ਕਦੇ ਚੈਨੀ ਚੋਰ ਦਾ, ਕਦੇ ਚੈਨੀ ਚੋਰ ਦਾ ਇਲਜ਼ਾਮ, ਕਦੇ ਕਾਸੇ ਦਾ ਇਲਜ਼ਾਮ, ਕੋਈ ਪਰਚਾ ਸੁਬਾਹ ਕਿਤੇ ਦਰਜ ਹੁੰਦਾ, ਕੋਈ ਸ਼ਾਮ ਨੂੰ ਕਿਤੇ ਦਰਜ ਹੁੰਦਾ, ਇਦਾਂ ਹੋ।
ਦੇਖੋ ਤੁਸੀਂ, ਭਾਨੇ ਸਿੱਧੂ ਦੀ ਕਿਸੇ ਇੱਕ ਆਮ ਏਐਸਆਈ ਨਾਲ ਝੜਪ ਸੀ, ਦੇਖੋ ਪੁਲਿਸ ਆਪਦੇ ਬੰਦਿਆਂ ਦਾ ਕਰਦੀ ਹੁੰਦੀ ਆ, ਝੜਪ ਸੀ ਤਾਂ ਉਹਦੇ ਉੱਤੇ ਚੈਨ ਚੋਰੀ ਦਾ ਪਰਚਾ ਪਾ ਦਿੱਤਾ ਗਿਆ ਬਿਨਾਂ ਕਿਸੇ ਮਤਲਬ। ਸਾਡੇ ਬਲਾਕ ਪ੍ਰਧਾਨ ਤੇ, ਸਾਡੇ ਬਰਨਾਲੇ ਤੋਂ ਬਲਾਕ ਪ੍ਰਧਾਨ ਨੇ ਰਮੇਸ਼ ਲੋਟਾ ਜੀ, ਉਹਨਾਂ ਦੇ ਵੀ ਇੱਕ ਬੜੇ ਵਧੀਆ ਬੁੱਧੀਜੀਵੀ ਬੰਦੇ ਨੇ, ਲੋਕਾਂ 'ਚ ਵਿਚਰਨ ਵਾਲੇ ਨੇ, ਉਹਨਾਂ ਦੇ ਲਈ ਛੋਟਾ ਚੈਨੀ ਚੋਰੀ ਦਾ ਪਰਚਾ ਪਾ ਦਿੱਤਾ ਗਿਆ ਪੁਲਿਸ ਦੁਆਰਾ। ਅਸੀਂ ਲੜਾਈ ਲੜੀ ਆ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਲੜਾਈ ਲੜੀ ਆ, ਕਾਂਗਰਸ ਨੇ ਲੜਾਈ ਲੜੀ ਆ, ਧਰਨਾ ਲਾਇਆ ਅਸੀਂ ਗੱਡ ਕੇ, ਸਾਡੇ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ ਨੇ ਧਰਨਾ ਲਾਇਆ ਉੱਥੇ। ਕਹਿਣ ਦਾ ਮਤਲਬ ਕੀ ਹੈ ਕਿ ਪੰਜਾਬ ਸਰਕਾਰ ਹੈ ਜਿਹੜੀ, ਇਹੋ ਜਿਹੇ ਪਰਚੇ ਕਰਾ ਰਹੀ ਆ ਕਿ ਭਗਵੰਤ ਮਾਨ ਕੋਲ ਕੋਈ ਦਿਮਾਗ ਨਹੀਂ ਹੈਗਾ, ਨਾ ਇਹਦੇ ਕੋਲ ਚੰਗਾ ਐਡਮਿਨਿਸਟ੍ਰੇਟਿਵ ਪ੍ਰਬੰਧ ਆ ਐਡਮਿਨਿਸਟ੍ਰੇਟਿਵ ਪ੍ਰਬੰਧ ਆ, ਨਾ ਇਹਦੇ ਕੋਲ ਚੰਗੇ ਲੀਗਲ ਐਡਵਾਈਜ਼ਰ ਨੇ। ਇਹ ਸਿਰਫ ਆਪਣੀ ਚਲਾਉਂਦਾ, ਆਪਣੀ ਕਰਦਾ, ਕਿਸੇ ਦੀ ਕੋਈ ਸਲਾਹ ਨਹੀਂ ਲੈ ਰਿਹਾ। ਬਸ ਜਿਹੜਾ ਇਹਦੇ ਖਿਲਾਫ ਬੋਲਦਾ ਸੋਸ਼ਲ ਮੀਡੀਆ ਤੇ, ਉਹਨੂੰ ਬਸ ਇਹ ਦਬਾਉਣ ਦੀ ਕੋਸ਼ਿਸ਼ ਜ਼ਰੂਰ ਕਰਦਾ।
ਹੂੰ
ਪਰ
ਕਈ ਤਾਂ ਕਈ ਤਾਂ ਇੱਥੇ ਤੱਕ ਵੀ ਕਹਿੰਦੇ ਆ ਕਿ ਭਗਵੰਤ ਆਪਣੇ ਆਪ ਨੂੰ ਧਰਮਰਾਜ ਸਮਝਣ ਲੱਗ ਜਾਂਦਾ, ਉਹ ਵੀ ਸ਼ਾਮ ਦੇ ਸਮੇਂ।
ਹੂੰ
ਕੀ ਇਦਾਂ ਦਾ ਵੀ ਕੁਝ ਹੈ?
ਬਿਲਕੁਲ ਜੀ ਹੈਗਾ ਇਹ। ਜਦੋਂ ਤੁਹਾਡੇ ਕੋਲੇ ਸੱਤਾ ਦਾ ਨਸ਼ਾ ਆ ਜਾਂਦਾ, ਸਵਾਰ ਹੋ ਜਾਂਦਾ ਵੀ ਤੁਹਾਡੇ ਸਾਰੇ ਆਲੇ ਦੁਆਲੇ ਪੁਲਿਸ ਵੀ ਤੁਹਾਡੇ ਆਲੇ ਦੁਆਲੇ, ਲੋਕ ਵੀ ਤੁਹਾਡੇ ਪੈਰੀਂ ਹੱਥ ਲਾਉਂਦੇ ਨੇ, ਭਗਵੰਤ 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 ਜੀ ਕਰਦੇ ਨੇ, ਫਿਰ ਆਟੋਮੈਟਿਕ ਬੰਦਾ ਆਪਣੇ ਆਪ ਨੂੰ ਰੱਬ ਤਾਂ ਸਮਝਣ ਲੱਗ ਹੀ ਜਾਂਦਾ ਹੈਗਾ।
ਹਾਂ ਹਾਂ ਹੂੰ
ਤੋ ਸੋ ਮੈਂ ਕਹੂੰਗਾ ਜਿਹੜੀਆਂ ਗੱਲਾਂ ਮਾਲਵਿੰਦਰ ਜੀ ਨੇ ਲਿਖੀਆਂ ਨੇ ਉਹ ਸੱਚ ਨੇ ਆਪਣੇ ਪੋਸਟਾਂ ਦੇ ਰਾਹੀਂ। ਉਹਨਾਂ ਗੱਲਾਂ ਤੋਂ ਹੀ ਦੁਖੀ ਹੋ ਕੇ ਭਗਵੰਤ ਮਾਨ ਨੇ ਜਿਹੜਾ ਇਹ ਕੰਮ ਕਰਵਾਇਆ ਹੈਗਾ।
ਮਾਲਵਿੰਦਰ ਸਿੰਘ ਮਾਲੀ ਤੇ ਪਰਚਾ ਜੋ ਦਰਜ ਹੋਇਆ ਹੈ, ਤੁਸੀਂ ਸਭ ਨੇ ਮਾਲਵਿੰਦਰ ਸਿੰਘ ਮਾਲੀ ਨੂੰ ਜਦੋਂ ਪੁਲਿਸ ਘਰ ਤੋਂ ਲੈ ਕੇ ਜਾਂਦੀ ਹੈ ਉਹ ਵੀਡੀਓ ਦੇਖੀ ਹੋਏਗੀ, ਕਿੱਦਾਂ ਇੱਕ ਅੱਤਵਾਦੀ ਵਾਂਗੂ ਟਰੀਟ ਕਰਦੀ ਹੈ ਮਾਲਵਿੰਦਰ ਸਿੰਘ ਮਾਲੀ ਨੂੰ, ਇੱਕ ਗੈਂਗਸਟਰ ਦੀ ਤਰ੍ਹਾਂ ਟਰੀਟ ਕਰਦੀ ਹੈ ਇੱਕ ਸੀਨੀਅਰ ਸਿਟੀਜ਼ਨ ਨੂੰ। ਇਹ ਅਤੀ ਨਿੰਦਣਯੋਗ ਹੈ। ਮਾਲਵਿੰਦਰ ਸਿੰਘ ਮਾਲੀ ਤੇ ਜੋ ਪਰਚਾ ਹੋਇਆ ਹੈ ਉਹ ਬੇਬੁਨਿਆਦ ਪਰਚਾ ਹੈ, ਕਿਉਂਕਿ ਪਰਚਾ ਦੇਣ ਵਾਲਾ ਵੀ ਇਹਨਾਂ ਦੀ ਹੀ ਪਾਰਟੀ ਦਾ ਇੱਕ ਵਰਕਰ ਹੈ, ਇਹਨਾਂ ਦੀ ਹੀ ਪਾਰਟੀ ਦਾ ਵਰਕਰ ਹੈ ਜਿਸ ਵੱਲੋਂ ਪੁਲਿਸ ਕੰਪਲੇਂਟ ਕੀਤੀ ਗਈ ਹੈ, ਜਿਸ ਪਰਚੇ ਦੇ ਉੱਪਰ ਮਾਲਵਿੰਦਰ ਸਿੰਘ ਮਾਲੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮਾਲਵਿੰਦਰ ਸਿੰਘ ਮਾਲੀ ਦੇ ਕੇਸ ਦੀ ਅਪਡੇਟ ਅਸੀਂ ਤੁਹਾਨੂੰ ਲਗਾਤਾਰ ਦਿੰਦੇ ਰਹਾਂਗੇ। ਚੈਨਲ seerat punjab di ਨਾਲ ਜੁੜੇ ਰਹਿਣ ਲਈ ਦਰਸ਼ਕੋ ਤੁਹਾਡਾ ਬਹੁਤ ਬਹੁਤ ਧੰਨਵਾਦ। ਖੇੜੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਹਰਪ੍ਰੀਤ ਜੀ ਬਹੁਤ ਬਹੁਤ ਧੰਨਵਾਦ।